ਹੁਣ ਜਿਹੜਾ ਹੈ ਕਿਸਾਨ ਲਗਾਤਾਰ ਜੁੜ ਰਹੇ ਹੈਗੇ ਆ, ਕਿਸਾਨ ਕਿਸ ਤਰ੍ਹਾਂ ਇੱਥੇ ਲਾਭ ਕਮਾ ਰਹੇ ਹੈਗੇ? ਬੰਜਰ ਪਈਆਂ ਜ਼ਮੀਨਾਂ ਨੂੰ ਜਿਹੜਾ ਆਬਾਦ ਕਰਨ ਲਈ ਮੱਛੀ ਪਾਲਣ ਜਿਹੜਾ ਸ਼ੁਰੂ ਕੀਤਾ ਗਿਆ, ਕਿਸਾਨ ਜਿਹੜੇ ਹੋਰ ਫਸਲਾਂ ਨਾਲ ਜੁੜਦੇ ਸੀ, ਹੁਣ ਧੰਦੇ ਨਾਲ ਕਿਸ ਤਰ੍ਹਾਂ ਜੁੜਦੇ?
ਮੈਂ ਕੇਵਲ ਕ੍ਰਿਸ਼ਨ, ਸਹਾਇਕ ਡਾਇਰੈਕਟਰ ਮੱਛੀ ਪਾਲਣ, ਸ਼੍ਰੀ ਮੁਕਤਸਰ ਸਾਹਿਬ। ਦੇਖੋ ਜੀ, ਜਿਹੜਾ ਝੀਂਗਾ ਪਾਲਣ ਦਾ ਕੰਮ ਹੈ, ਇਹ ਪੰਜਾਬ ਦੇ ਵਿੱਚ 2016 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਟ੍ਰਾਇਲ ਲਗਾਇਆ ਗਿਆ ਸੀਗਾ।
ਕਿਉਂਕਿ ਬੇਸ਼ੱਕ ਜਿਹੜਾ ਹੈਗਾ ਸਰਕਾਰ ਨੇ 2016 ਦੇ ਵਿੱਚ ਇੱਕ ਫੈਸਲਾ ਸ਼ੁਰੂ ਕੀਤਾ ਸੀ, ਉਹਦੇ ਪਹਿਲਾਂ ਕਿੰਨੇ ਏਕੜ ਤੋਂ ਸ਼ੁਰੂ ਕੀਤਾ ਸੀ, ਅੱਜ ਕਿੰਨੇ ਏਕੜ ਤੱਕ?
2016 ਦੇ ਵਿੱਚ ਸਰਕਾਰ ਵੱਲੋਂ ਇੱਕ ਟ੍ਰਾਇਲ ਲਗਾਇਆ ਗਿਆ ਸੀ 1 ਏਕੜ ਦੇ ਵਿੱਚ, ਔਰ ਇਸ ਵਿੱਚੋਂ ਜਦੋਂ ਇਹਨੂੰ ਜਨਰਲਾਈਜ਼ ਕੀਤਾ ਗਿਆ ਤਾਂ ਕਹਿੰਦੇ ਇਕੱਲੇ ਸ਼ੁਰੂ ਹੋਵੋ ਤਾਂ ਕਾਫਲਾ ਜੁੜਦਾ ਜਾਂਦਾ ਹੈ। ਇਸ ਤਰ੍ਹਾਂ ਸਾਡੇ ਨਾਲ ਕਾਫਲਾ ਜੁੜਦਾ ਗਿਆ। 2017 ਦੇ ਵਿੱਚ ਚਾਰ ਫਾਰਮਰ ਆਏ।
ਕਿਸ ਤਰ੍ਹਾਂ ਕਿਸਾਨ ਜਿਹੜਾ ਆਪਣੇ ਏਰੀਆ ਦੇ ਵਿੱਚ ਆਉਂਦਾ ਹੈਗਾ, ਕਈ ਤਰ੍ਹਾਂ ਦੀ ਦਿੱਕਤਾਂ ਵੀ ਆਉਂਦੀਆਂ ਹੋਣਗੀਆਂ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਸ਼ੁਰੂ ਕੀਤਾ।
ਬਿਲਕੁਲ ਜੀ, ਫਾਰਮਰ ਹੈ ਜਿਹੜੇ ਸਾਡੇ ਬਹੁਤ ਸਿਆਣੇ ਫਾਰਮਰ ਹੈ, ਔਰ ਅਸੀਂ ਵੀ ਫਾਰਮਰਾਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਵੀ ਪਹਿਲਾਂ ਆਪਣਾ ਝੀਂਗਾ ਪਾਲਣ ਸ਼ੁਰੂ ਕਰਨ ਤੋਂ ਪਹਿਲਾਂ ਮਿੱਟੀ ਪਾਣੀ ਟੈਸਟ ਕਰਵਾਓ, ਟ੍ਰੇਨਿੰਗ ਲਓ, ਔਰ ਟ੍ਰੇਨਿੰਗ ਤੋਂ ਬਾਅਦ ਝੀਂਗਾ ਪਾਲਣ ਦਾ ਕੰਮ ਕਰੋ।
ਕਿਸ ਤਰ੍ਹਾਂ ਦੀ ਜਿਹੜੇ ਟ੍ਰੇਨਿੰਗ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਟ੍ਰੇਨਿੰਗ ਦੇ ਵਿੱਚ ਕਿਸਾਨਾਂ ਨੂੰ ਜੁੜਦੇ ਨੇ, ਕਿਸ ਤਰ੍ਹਾਂ ਦਾ ਮੈਸੇਜ ਰਹਿੰਦਾ, ਕਿ ਸਰਕਾਰ ਵੱਲੋਂ ਤੁਹਾਡੇ ਜੋੜਨ ਲਈ ਸਬਸਿਡੀਆਂ ਵਗੈਰਾ ਕੋਈ?
ਬਿਲਕੁਲ ਜੀ, ਦੇਖੋ ਮੈਂ ਪਹਿਲਾਂ ਵੀ ਜਿਵੇਂ ਗੱਲ ਕੀਤੀ ਹੈ ਵੀ ਕੋਈ ਵੀ ਕਿੱਤਾ ਕਰਨ ਤੋਂ ਪਹਿਲਾਂ ਆਪਾਂ ਨੂੰ ਟ੍ਰੇਨਿੰਗ ਬਹੁਤ ਜ਼ਰੂਰੀ ਹੈ, ਔਰ ਝੀਂਗਾ ਪਾਲਣ ਦਾ ਕਿੱਤਾ ਕਰਨ ਤੋਂ ਪਹਿਲਾਂ ਵੀ ਸਾਨੂੰ ਟ੍ਰੇਨਿੰਗ ਜ਼ਰੂਰੀ ਹੈ।
ਲੋਕ ਝੀਂਗੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕਾਫੀ ਦਿੱਕਤਾਂ ਵੀ ਆਈਆਂ ਹੋਣਗੀਆਂ ਇਸ ਧੰਦੇ ਨਾਲ ਜੁੜਨ ਲਈ, ਪਰ ਜਿਹੜਾ ਹੈਗਾ ਹੁਣ ਕਿਸ ਤਰ੍ਹਾਂ ਦਾ ਮੁਨਾਫਾ ਲੈ ਰਹੇ ਹੈਗੇ ਆ? ਕੀ ਨਾਂ ਜੀ, ਕਿਸ ਤਰ੍ਹਾਂ ਦੀ ਮੁਸ਼ਕਲਾਂ ਆਈਆਂ ਇਸ ਧੰਦੇ ਦੇ ਵਿੱਚ ਜੁੜਦੇ ਹੋਏ?
ਮੁਸ਼ਕਲਾਂ ਤਾਂ ਜੀ ਆਉਂਦੀਆਂ ਹੀ ਆ, ਕੰਮ ਕਰਦਾ, ਪਰ ਮੁਸ਼ਕਲਾਂ ਹੋਰ ਹੋਰ ਵੱਧ ਰਹੀਆਂ। ਸਰਕਾਰ ਵੱਲੋਂ ਹੀ ਕਮੀ ਹੈ ਸਾਡੇ ਲਈ। ਅਸੀਂ ਨਾ ਜੀ ਤੁਹਾਡੇ ਰਾਹੀਂ ਪਹੁੰਚਾਉਣਾ ਚਾਹੁੰਦੇ ਗੱਲ ਮੁੱਖ ਮੰਤਰੀ ਤੱਕ।
ਜ਼ਮੀਨਾਂ ਨੂੰ ਆਬਾਦ ਕਰਨ ਲਈ ਉਹਨਾਂ ਨੇ ਆਪਣੀਆਂ ਧੰਦਾ ਸ਼ੁਰੂ ਕੀਤਾ ਸੀਗਾ, ਕਦੋਂ ਤੋਂ ਸ਼ੁਰੂ ਕੀਤਾ ਸੀਗਾ, ਕਿੰਨੇ ਏਕੜ ਤੋਂ ਸ਼ੁਰੂ ਕੀਤਾ ਸੀਗਾ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ 2001 ਦੇ ਵਿੱਚ ਸ਼ੁਰੂ ਕੀਤਾ ਸੀ। ਉਸ ਟਾਈਮ 'ਤੇ ਅੱਜ ਦੇ ਟਾਈਮ 'ਚ ਬਹੁਤ ਫਰਕ ਹੈ, ਕਿਉਂਕਿ ਉਸ ਟਾਈਮ ਜਿਹੜਾ ਪ੍ਰੋਡਕਸ਼ਨ ਕੋਸਟ ਸੀ ਉਹ ਘੱਟ ਸੀ।
ਪਰ ਹੁਣ ਜੇ ਕੀ ਲੱਗਦਾ ਹੈਗਾ, ਕਿਸਾਨ ਕਿੰਨੇ ਕੁ ਜੁੜੇ ਹੈਗੇ ਆ? ਜੇਕਰ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਕਿੰਨੇ ਕਿਸਾਨ ਬਾਅਦ ਜੁੜੇ ਹੋਏ?
ਦੇਖੋ ਜੀ, ਮੰਨ ਲਓ ਅਸੀਂ ਇਸ ਵਕਤ ਤੋਂ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਸਾਨੂੰ ਇਸ ਸਹਾਇਤਾ ਮਿਲਣ ਜੋੜ ਰਹੀ ਹੈ।
ਬੰਜਰ ਪਈਆਂ ਜ਼ਮੀਨਾਂ ਨੂੰ ਆਬਾਦ ਕਰਨ ਲਈ ਅਤੇ ਕਿਸਾਨਾਂ ਨੂੰ ਖੇਤੀ ਵਿਭਿੰਨਤਾ ਲਿਆਉਣ ਦੇ ਮਕਸਦ ਨਾਲ ਮੱਛੀ ਪਾਲਣ ਵਿਭਾਗ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਜ਼ਮੀਨਾਂ ਜਿੱਥੇ ਫਸਲ ਨਹੀਂ ਹੁੰਦੀ ਸੀਗੀ, ਉੱਥੇ ਝੀਂਗਾ ਮੱਛੀ ਪਾਲਣ ਧੰਦਾ ਸ਼ੁਰੂ ਕਰਵਾਇਆ ਗਿਆ। ਕਿਉਂਕਿ ਮੈਂ ਦੱਸ ਦੇਵਾਂ ਕਿ ਕਈ ਫਸਲਾਂ ਇਹੋ ਜਿਹੀਆਂ ਜ਼ਮੀਨਾਂ ਸੀਗੀਆਂ ਜਿੱਥੇ ਕਿ ਫਸਲ ਨਹੀਂ ਹੁੰਦੀ ਸੀ, ਕਿਸਾਨ ਜਿਹੜਾ ਹੈਗਾ ਮੁਸ਼ਕਲਾਂ ਦੇ ਵਿੱਚੋਂ ਗੁਜ਼ਰਦੇ ਸੀਗੇ, ਉੱਥੇ ਮੱਛੀ ਪਾਲਣ ਵਿਭਾਗ ਨੇ ਜਿਹੜਾ ਹੈਗਾ ਝੀਂਗਾ ਮੱਛੀ ਪਾਲਣ ਸ਼ੁਰੂ ਕੀਤਾ ਗਿਆ। ਬੇਸ਼ੱਕ ਜਿਹੜਾ ਹੈਗਾ 2016 ਦੇ ਵਿੱਚ ਇਹ ਧੰਦਾ ਸ਼ੁਰੂ ਕੀਤਾ ਗਿਆ ਸੀਗਾ, ਹੁਣ ਲਗਾਤਾਰ ਕਿਸਾਨ ਇਸ ਧੰਦੇ ਨਾਲ ਜੁੜ ਕੇ ਮੁਨਾਫਾ ਲੈ ਰਹੇ ਹੈ ਤੇ ਧੰਦੇ ਵੱਲ ਵਧਦੇ ਜਾ ਰਹੇ ਹੈਗੇ। ਸਾਡੇ ਨਾਲ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਕਿ ਮੱਛੀ ਪਾਲਣ ਦੇ ਡਾਇਰੈਕਟਰ ਨਾਲ, ਕਿਉਂਕਿ ਝੀਂਗਾ ਮੱਛੀ ਪਾਲਣ ਜਿਹੜਾ ਪੰਜਾਬ ਦੇ ਵਿੱਚ ਪਹਿਲੀ ਵਾਰੀ ਆਇਆ ਸੀਗਾ। ਹੁਣ ਜਿਹੜਾ ਹੈ ਕਿਸਾਨ ਲਗਾਤਾਰ ਜੁੜ ਰਹੇ ਹੈਗੇ ਆ, ਕਿਸਾਨ ਕਿਸ ਤਰ੍ਹਾਂ ਦੇ ਇੱਥੇ ਲਾਭ ਕਮਾ ਰਹੇ ਹੈਗੇ ਆ? ਬੰਜਰ ਪਈਆਂ ਜ਼ਮੀਨਾਂ ਨੂੰ ਜਿਹੜਾ ਆਬਾਦ ਕਰਨ ਲਈ ਮੱਛੀ ਪਾਲਣ ਜਿਹੜਾ ਸ਼ੁਰੂ ਕੀਤਾ ਗਿਆ, ਕਿਸਾਨਾਂ ਜਿਹੜੇ ਹੋਰ ਫਸਲਾਂ ਨਾਲ ਜੁੜਦੇ ਸੀ, ਉਸ ਧੰਦੇ ਨਾਲ ਕਿਸ ਤਰ੍ਹਾਂ ਜੁੜਦੇ?
ਮੈਂ ਕੇਵਲ ਕ੍ਰਿਸ਼ਨ, ਸਹਾਇਕ ਡਾਇਰੈਕਟਰ ਮੱਛੀ ਪਾਲਣ ਸ਼੍ਰੀ ਮੁਕਤਸਰ ਸਾਹਿਬ। ਦੇਖੋ ਜੀ, ਜਿਹੜਾ ਝੀਂਗਾ ਪਾਲਣ ਦਾ ਕੰਮ ਹੈ, ਇਹ ਪੰਜਾਬ ਦੇ ਵਿੱਚ 2016 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਟਰਾਇਲ ਲਗਾਇਆ ਗਿਆ ਸੀਗਾ, ਜਿਹਦੇ ਕਾਮਯਾਬ ਰਹਿਣ ਤੋਂ ਬਾਅਦ ਇਹ ਜਨਰਲਾਈਜ਼ ਕੀਤਾ ਗਿਆ ਕਿ ਜੋ ਵੀ ਕਿਸਾਨ ਝੀਂਗਾ ਪਾਲਣ ਦਾ ਕੰਮ ਕਰਨਾ ਚਾਹੁੰਦਾ ਹੈ, ਖਾਸ ਕਰ ਆਪਣੀਆਂ ਬੰਜਰ ਜ਼ਮੀਨਾਂ, ਬੇਕਾਰ ਜ਼ਮੀਨਾਂ, ਜਿਨ੍ਹਾਂ ਦੇ ਵਿੱਚ ਖਾਰਾਪਨ ਜ਼ਿਆਦਾ ਹੈ, ਪਾਣੀ ਜਿਹੜਾ ਸੇਮ ਵਾਲਾ ਹੈ ਔਰ ਫਸਲ ਘੱਟ ਹੁੰਦੀ ਹੈ ਜਾਂ ਬਿਲਕੁਲ ਜ਼ੀਰੋ ਅਰਨਿੰਗ ਲੈਂਡ ਹੈ, ਜਿਹਦੇ 'ਚ ਫਸਲ ਹੁੰਦੀ ਹੀ ਨਹੀਂ, ਉਹਨਾਂ ਜ਼ਮੀਨਾਂ ਦੇ ਵਿੱਚ ਝੀਂਗਾ ਪਾਲਣ ਦਾ ਜੇ ਕੰਮ ਕੀਤਾ ਜਾਂਦਾ ਹੈ ਤਾਂ ਇਹਦੇ ਨਾਲ ਅੱਛਾ ਅਸੀਂ ਆਪਣੀ ਆਮਦਨ ਦਾ ਸਾਧਨ ਜੋੜ ਸਕਦੇ ਹਾਂ।
ਕਿਹੜੇ ਸੰਨ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ, ਕਿਹੜੀਆਂ ਕਿਹੜੀਆਂ ਜ਼ਮੀਨਾਂ ਸੀਗੀਆਂ, ਜ਼ਿਆਦਾ ਰਕਬਾ ਕਿਹੜੇ ਜ਼ਿਲ੍ਹੇ ਦਾ ਹੈਗਾ? ਕਿਉਂਕਿ ਬੇਸ਼ੱਕ ਜਿਹੜਾ ਹੈਗਾ ਸਰਕਾਰ ਨੇ 2016 ਦੇ ਵਿੱਚ ਤੁਸੀਂ ਦੱਸਿਆ ਸ਼ੁਰੂ ਕੀਤਾ ਸੀ, ਉਦੋਂ ਕਦੋਂ ਕਿੰਨੇ ਏਕੜ ਤੋਂ ਸ਼ੁਰੂ ਕੀਤਾ ਸੀ, ਅੱਜ ਕਿੰਨੇ ਤੱਕ ਪਹੁੰਚਿਆ?
2016 ਦੇ ਵਿੱਚ ਸਰਕਾਰ ਵੱਲੋਂ ਇੱਕ ਟਰਾਇਲ ਲਗਾਇਆ ਗਿਆ ਸੀ 1 ਏਕੜ ਦੇ ਵਿੱਚ, ਔਰ ਇਹਦੇ ਵਿੱਚੋਂ ਜਦੋਂ ਇਹਨੂੰ ਜਨਰਲਾਈਜ਼ ਕੀਤਾ ਗਿਆ ਤਾਂ ਕਹਿੰਦੇ ਇਕੱਲੇ ਸ਼ੁਰੂ ਹੋਵੋ ਤਾਂ ਕਾਫਲਾ ਜੁੜਦਾ ਜਾਂਦਾ ਹੈ। ਇਸ ਤਰ੍ਹਾਂ ਸਾਡੇ ਨਾਲ ਕਾਫਲਾ ਜੁੜਦਾ ਗਿਆ। 2017 ਦੇ ਵਿੱਚ ਚਾਰ ਫਾਰਮਰ ਆਏ ਔਰ ਅੱਜ ਸਾਡੇ ਕੋਲ 200 ਤੋਂ ਉੱਤੇ ਫਾਰਮਰ ਸਾਡੇ ਨਾਲ ਜੁੜ ਚੁੱਕਿਆ ਹੈ ਔਰ ਲਗਭਗ 1300 ਏਕੜ ਰਕਬਾ ਜਿਹੜਾ ਉਹ ਝੀਂਗਾ ਪਾਲਣ ਅਧੀਨ ਪੰਜਾਬ ਦੇ ਵਿੱਚ ਆ ਚੁੱਕਿਆ ਹੈ। ਮੁਕਤਸਰ ਜ਼ਿਲ੍ਹਾ ਜਿਹੜਾ ਹੈਗਾ, ਇਹਦੇ ਵਿੱਚ ਸਭ ਤੋਂ ਵੱਧ 600 ਏਕੜ ਦੇ ਲਗਭਗ ਜਿਹੜਾ ਝੀਂਗਾ ਪਾਲਣ ਦੇ ਅਧੀਨ ਜਿਹੜਾ ਰਕਬਾ ਆ ਚੁੱਕਿਆ ਹੈ ਔਰ ਇਹਦੇ ਨਾਲ ਹੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੀ 500 ਏਕੜ ਦੇ ਕਰੀਬ ਜਿਹੜਾ ਝੀਂਗਾ ਪਾਲਣ ਅਧੀਨ ਰਕਬਾ ਚੱਲ ਅਧੀਨ ਹੈ।
ਬੇਸ਼ੱਕ ਜਿਹੜੇ ਮੱਛੀ ਪਾਲਣ ਦੂਜੀਆਂ ਮੱਛੀਆਂ ਪਾਲ ਕੇ ਕਿਸਾਨ ਪਾਲਦੇ ਸੀ, ਹੁਣ ਝੀਂਗੇ ਦੇ ਵਿੱਚ ਨਵੇਂ ਤਰ੍ਹਾਂ ਜੁੜੇ ਹੈਗੇ ਆ। ਝੀਂਗਾ ਜਿਹੜੀ ਕਿੱਥੇ ਪਾਈ ਜਾਂਦੀ ਹੈਗੀ ਹੈ ਤੇ ਕਿੱਥੇ ਐਕਸਪੋਰਟ ਹੁੰਦੀ ਹੈ, ਕਿਸ ਤਰ੍ਹਾਂ ਦੀ ਆਮ ਕਿਸਾਨਾਂ ਨੂੰ ਮਿਲਦੀ?
ਦੇਖੋ, ਮੱਛੀ ਪਾਲਣ ਤੇ ਝੀਂਗਾ ਪਾਲਣ ਦੋਨੇ ਇੱਕ ਅਲੱਗ-ਅਲੱਗ ਚੀਜ਼ਾਂ ਹੈਗੀਆਂ। ਜਿਹੜੀਆਂ ਮੱਛੀਆਂ ਕਲਚਰ ਕੀਤੀਆਂ ਜਾਂਦੀਆਂ, ਉਹ ਮਿੱਠੇ ਪਾਣੀ ਦੇ ਵਿੱਚ, ਜਿਹੜੇ ਆਮ ਖੇਤਾਂ ਦੇ ਵਿੱਚ ਪਾਣੀ ਲੱਗਦਾ ਹੈ ਜਾਂ ਪਿੰਡਾਂ ਦੇ ਛੱਪੜਾਂ ਦਾ ਪਾਣੀ ਹੈ, ਉਹਨਾਂ ਦੇ ਵਿੱਚ ਪਾਲੀ ਜਾਂਦੀ ਹੈ। ਔਰ ਝੀਂਗਾ ਪਾਲਣ ਦੀ ਖੇਤੀ ਹੈ ਜਿਹੜੀ, ਇਹ ਖਾਰੇ ਪਾਣੀਆਂ ਦੇ ਵਿੱਚ ਔਰ ਨੀਵੀਆਂ ਸੇਮ ਵਾਲੀਆਂ ਜ਼ਮੀਨਾਂ ਦੇ ਵਿੱਚ ਹੁੰਦੀ ਹੈ। ਔਰ ਝੀਂਗਾ ਪਾਲਣ ਦੀ ਖੇਤੀ ਸਿਰਫ 4 ਮਹੀਨਿਆਂ ਦੀ ਹੀ ਖੇਤੀ ਹੈ। ਇਹਦੇ ਵਿੱਚ 4 ਮਹੀਨਿਆਂ ਦੇ ਵਿੱਚ ਜੇ ਫਾਰਮਰ ਚੰਗੀ ਫਸਲ ਲੈ ਲੈਂਦਾ ਹੈ ਤਾਂ 2 ਤੋਂ 2.5 ਲੱਖ ਰੁਪਇਆ ਪ੍ਰਤੀ ਏਕੜ ਜਿਹੜੀ ਉਹਦੀ ਆਮਦਨ ਬਣ ਜਾਂਦੀ ਹੈ। ਔਰ ਇਹਦੇ ਜਿਹੜੀ ਜਿੰਨੀ ਵੀ ਫਸਲ ਹੁੰਦੀ ਹੈ, ਇਹ ਸਾਰੀ ਦੀ ਸਾਰੀ ਐਕਸਪੋਰਟ ਕੁਆਲਿਟੀ ਦੀ ਹੁੰਦੀ ਹੈ ਔਰ ਬਾਹਰਲੇ ਮੁਲਕਾਂ ਦੇ ਵਿੱਚ ਇਹਨੂੰ ਸੇਲ ਹੁੰਦੀ ਹੈ।
ਜਿਵੇਂ ਤੁਸੀਂ ਐਕਸਪੋਰਟ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਕਿਸਾਨ ਜਿਹੜਾ ਆਪਣੀ ਜਿਹੜੀ ਹੈ ਫਸਲ ਨੂੰ ਐਕਸਪੋਰਟ ਕਰਦਾ, ਕਈ ਤਰ੍ਹਾਂ ਦੀਆਂ ਦਿੱਕਤਾਂ ਵੀ ਆਉਂਦੀਆਂ ਹੋਣਗੀਆਂ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਸ਼ੁਰੂ ਕਰ ਦਿੱਤਾ।
ਬਿਲਕੁਲ ਜੀ, ਫਾਰਮਰ ਹੈ ਜਿਹੜੇ ਸਾਡੇ ਬਹੁਤ ਸਿਆਣੇ ਫਾਰਮਰ ਹੈ ਔਰ ਅਸੀਂ ਵੀ ਫਾਰਮਰਾਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਵੀ ਪਹਿਲਾਂ ਆਪਣਾ ਝੀਂਗਾ ਪਾਲਣ ਸ਼ੁਰੂ ਕਰਨ ਤੋਂ ਪਹਿਲਾਂ ਮਿੱਟੀ ਪਾਣੀ ਟੈਸਟ ਕਰਵਾਓ, ਟ੍ਰੇਨਿੰਗ ਲਓ ਔਰ ਟ੍ਰੇਨਿੰਗ ਤੋਂ ਬਾਅਦ ਝੀਂਗਾ ਪਾਲਣ ਦਾ ਕੰਮ ਕਰੋ। ਫਾਰਮਰ ਝੀਂਗਾ ਤਿਆਰ ਕਰ ਲੈਂਦਾ ਹੈ ਤਾਂ ਫਿਰ ਅਗਲੇ ਸਮੱਸਿਆ ਸ਼ੁਰੂ ਹੋ ਜਾਂਦੀ ਹੈ ਵੀ ਇਹਦੀ ਮਾਰਕੀਟਿੰਗ ਕਰਨੀ ਹੈ। ਇਹਦੀ ਮਾਰਕੀਟਿੰਗ ਜਿਹੜੀ ਹੈ ਜ਼ਿਆਦਾ ਇਹ ਐਕਸਪੋਰਟ ਕੁਆਲਿਟੀ ਦੀ ਹੈਗੀ ਹੈ ਔਰ ਐਕਸਪੋਰਟ ਹੁੰਦਾ ਹੈ। ਜਿਹੜੀਆਂ ਕੋਸਟਲ ਸਟੇਟਸ ਹੈਗੀਆਂ, ਆਂਧਰਾ ਹੋਈ, ਤਾਮਿਲ ਹੋਇਆ ਜਾਂ ਗੁਜਰਾਤ ਕੰਨੀ, ਉੱਧਰੋਂ ਜਿਹੜੇ ਬਾਇਰ ਆਉਂਦੇ ਆ ਔਰ ਸਾਡੇ ਫਾਰਮ ਦੇ ਉੱਤੇ ਹੀ ਉਹ ਝੀਂਗੇ ਦਾ ਰੇਟ ਲਾ ਕੇ ਝੀਂਗੇ ਦੀ ਖਰੀਦ ਕਰਦੇ ਆ। ਉਹਦੇ ਨਾਲ ਹੁੰਦਾ ਕੀ ਸੀ, ਉਹ ਬਾਇਰ ਹੈ ਜਿਹੜੇ ਉਹ ਕਈ ਵਾਰੀ ਪੂਲ ਕਰ ਜਾਂਦੇ ਸੀਗੇ, ਸਾਡੇ ਫਾਰਮਰਾਂ ਨੂੰ ਰੇਟ ਜਿਹੜਾ ਉਹ ਘੱਟ ਦਿੰਦੇ ਸੀਗੇ।
ਤਾਂ ਫਾਰਮਰਾਂ ਨੇ ਸਾਨੂੰ ਜਦੋਂ ਮਹਿਕਮੇ ਦੇ ਨਿਗਾਹ 'ਚ ਲਿਆਂਦੀ ਗੱਲ, ਤਾਂ ਡਿਪਾਰਟਮੈਂਟ ਵੱਲੋਂ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਅਧੀਨ ਇੱਕ cold store cum ice plant ਹੈ ਜਿਹੜਾ ਉਹ ਮਲੋਟ ਦੇ ਨੇੜੇ ਜੰਡ ਵਾਲਾ ਪਿੰਡ ਦੇ ਵਿੱਚ 30 ਟਨ ਕਪੈਸਿਟੀ ਪ੍ਰਾਈਵੇਟ ਸੈਕਟਰ ਦੇ ਵਿੱਚ ਸਥਾਪਿਤ ਕੀਤਾ ਹੈ, ਜਿੱਥੇ ਕਿ ਫਾਰਮਰ ਹੁਣ ਆਪਣਾ ਝੀਂਗਾ ਹੈ ਇੱਕ ਵਾਰੀ ਸਟੋਰ ਕਰ ਸਕਦਾ ਹੈ ਅਤੇ ਇਹਦੋਂ ਪਿੱਛੋਂ ਜਦੋਂ ਉਹਨੂੰ ਚੰਗਾ ਰੇਟ ਮਿਲਦਾ ਹੈ, ਉਹਨੂੰ ਵੇਚ ਸਕਦਾ।
ਕਿਸ ਤਰ੍ਹਾਂ ਦੀ ਜਿਵੇਂ ਟ੍ਰੇਨਿੰਗ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਟ੍ਰੇਨਿੰਗ ਦੇ ਵਿੱਚ ਕਿਸਾਨਾਂ ਨੂੰ ਜੋੜਨ ਲਈ ਕਿਸ ਤਰ੍ਹਾਂ ਮੈਸੇਜ ਨੇ, ਤਾਂ ਸਰਕਾਰ ਵੱਲੋਂ ਧੰਦੇ ਜੋੜਨ ਲਈ ਕੋਈ ਸਬਸਿਡੀਆਂ ਵਗੈਰਾ ਵੀ?
ਬਿਲਕੁਲ ਜੀ, ਦੇਖੋ, ਮੈਂ ਪਹਿਲਾਂ ਵੀ ਜਿਵੇਂ ਗੱਲ ਕੀਤੀ ਹੈ ਵੀ ਕੋਈ ਵੀ ਕਿੱਤਾ ਕਰਨ ਤੋਂ ਪਹਿਲਾਂ ਆਪਾਂ ਨੂੰ ਟ੍ਰੇਨਿੰਗ ਬਹੁਤ ਜ਼ਰੂਰੀ ਹੈ ਔਰ ਝੀਂਗਾ ਪਾਲਣ ਦਾ ਕਿੱਤਾ ਕਰਨ ਤੋਂ ਪਹਿਲਾਂ ਵੀ ਸਾਨੂੰ ਟ੍ਰੇਨਿੰਗ ਜ਼ਰੂਰੀ ਹੈ। ਜਦੋਂ ਵੀ ਸਾਡੇ ਕੋਲ 10 ਫਾਰਮਰਾਂ ਦਾ ਗਰੁੱਪ ਬਣ ਜਾਂਦਾ ਹੈ, ਤਾਂ ਅਸੀਂ demonstration farm cum training centre ਇੰਨਾ ਖੇੜਾ ਇੱਥੇ ਹੀ ਉਹਦੇ ਟ੍ਰੇਨਿੰਗ ਬੈਚ ਲਗਾ ਦਿੰਦੇ ਹਾਂ। ਉਹ ਟ੍ਰੇਨਿੰਗ ਤਾਂ ਜ਼ਰੂਰੀ ਹੈ ਹੀ ਹੈ। ਇਹਦੇ ਪਿੱਛੋਂ ਜਦੋਂ ਝੀਂਗਾ ਫਾਰਮਰ ਕਰਦਾ, ਅਸੀਂ ਉਸ ਟਾਈਮ ਵੀ ਉਹਦੇ ਨਾਲ ਤਕਨੀਕੀ ਤੌਰ ਦੇ ਉੱਤੇ ਉਹਨੂੰ ਜਿਵੇਂ ਵੀ ਕੋਈ ਗਾਈਡੈਂਸ ਦੀ ਲੋੜ ਹੁੰਦੀ ਹੈ, ਉਹ ਦਿੰਦੇ ਰਹਿੰਦੇ ਹਾਂ। ਸਾਡੇ ਕੋਲ ਇੱਥੇ ਲੈਬ ਵੀ ਹੈ, ਉਹ ਲੈਬ ਦੇ ਵਿੱਚ ਵੀ ਆਪਣੇ ਮਿੱਟੀ ਪਾਣੀ ਟੈਸਟ ਕਰਵਾ ਕੇ ਜਿਸ ਤਰ੍ਹਾਂ ਦੀ ਉਹਨੂੰ ਕੋਈ ਜ਼ਰੂਰਤ ਹੁੰਦੀ ਹੈ, ਅਸੀਂ ਉਹਨੂੰ ਗਾਈਡੈਂਸ ਦਿੰਦੇ ਹਾਂ। ਟ੍ਰੇਨਿੰਗ ਤੋਂ ਬਾਅਦ ਜਦੋਂ ਉਹਨੇ ਵੇਚਣੀ ਹੁੰਦਾ ਮਾਲ ਜਾਂ ਉਹਨੇ ਕੋਈ ਵੀ ਸੀਡ ਜਾਂ ਫੀਡ ਖਰੀਦਣੀ ਹੁੰਦੀ ਹੈ, ਉਹਦੇ ਲਈ ਵੀ ਜੇ ਕੋਈ ਉਹਨੂੰ ਤਕਨੀਕੀ ਤੌਰ 'ਤੇ ਸਾਡੀ ਸਹਾਇਤਾ ਦੀ ਲੋੜ ਹੁੰਦੀ ਹੈ, ਤਾਂ ਅਸੀਂ ਉਹਦੇ ਲਈ ਹਰ ਟਾਈਮ ਹਾਜ਼ਰ ਹੁੰਦੇ।
ਕੋਈ ਕਿਸ ਤਰ੍ਹਾਂ ਜੇ ਕਿਸਾਨ ਨਵੇਂ ਸ਼ੁਰੂ ਸ਼ੁਰੂ ਕਰਦਾ ਹੈਗਾ ਤਾਂ ਡਿਪਾਰਟਮੈਂਟ ਕਿਸ ਤਰ੍ਹਾਂ ਜਾ ਕੇ ਉਹਦੇ ਅਕਾਊਂਟ ਦੇ ਉੱਤੇ ਦੌਰਾ ਕਰਦਾ ਹੈ? ਕਿਉਂਕਿ ਕਿਸਾਨਾਂ ਨੂੰ ਕਈ ਵਾਰੀ ਆਮ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਮੱਛੀ ਪਾਲਣ ਦੇ ਵਿੱਚ ਹੈਗਾ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਵਿਭਾਗ ਦਾ ਕੋਈ ਸਮੇਂ ਸਮੇਂ ਸਿਰ।
ਅਸੀਂ ਟ੍ਰੇਨਿੰਗ ਦੇ ਵਿੱਚ ਬੇਸਿਕ ਫਾਰਮਰ ਨੂੰ ਹਰ ਚੀਜ਼ ਬਾਰੇ ਦੱਸਦੇ ਹਾਂ ਕਿ ਕਿਸ ਤਰ੍ਹਾਂ ਪੌਂਡ ਬਣਾਉਣਾ ਹੈ, ਕਿਸ ਤਰ੍ਹਾਂ ਉਹਦੀ ਤਿਆਰੀ ਕਰਕੇ ਉਹਦੇ 'ਚ ਕਲਚਰ ਕਰਨਾ ਹੈ। ਪਰ ਇਹ ਤੋਂ ਬਾਅਦ ਵੀ ਜਦੋਂ ਫਾਰਮਰ ਪੌਂਡ ਬਣਾਉਣ ਲੱਗਦਾ ਹੈ, ਤਾਂ ਕੁਛ ਤਕਨੀਕੀ ਚੀਜ਼ਾਂ ਹੁੰਦੀਆਂ ਹੈ, ਉਹਦੀ ਕਿੰਨੀ ਸਲੋਪ ਰੱਖਣੀ ਹੈ, ਉਹਦੇ ਅੰਦਰ ਕਿੰਨੀ ਸਲੋਪ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਉਹਦਾ ਜਿਹੜਾ ਸਲੱਜ ਇਕੱਠੀ ਹੋਣੀ ਹੈ, ਜਿੱਥੋਂ ਸਲੱਜ ਕਿਸ ਤਰ੍ਹਾਂ ਬਾਹਰ ਕੱਢਣੀ ਹੈ, ਜੋ ਤਕਨੀਕੀ ਚੀਜ਼ਾਂ ਹੈਗੀਆਂ, ਅਸੀਂ ਸਮੇਂ-ਸਮੇਂ 'ਤੇ ਫਾਰਮਰ ਦੇ ਪੌਂਡ 'ਤੇ ਜਾ ਕੇ ਪੌਂਡ ਸ਼ੁਰੂ ਹੋਣ ਤੋਂ ਲੈ ਕੇ ਜਿੰਨਾ ਚਿਰ ਉਹਦੀ ਫਸਲ ਆ ਨਹੀਂ ਜਾਂਦੀ, ਉਦੋਂ ਤੱਕ ਅਸੀਂ ਉਹਦੇ ਫਾਰਮਰ ਦੇ ਨਾਲ ਹੀ ਰਹਿੰਦੇ।
ਬੇਸ਼ੱਕ ਜਿਹੜਾ ਹੈਗਾ ਇਸ ਧੰਦੇ ਦੇ ਵਿੱਚ ਬਿਜਲੀ ਦੀ ਕਾਫੀ ਜ਼ਰੂਰਤ ਹੁੰਦੀ ਹੈ। ਗਰਮੀ ਦੇ ਵਿੱਚ ਜਿਹੜੇ ਬਿਜਲੀ ਦੇ ਕੱਟ ਲੱਗਦੇ ਹੈ, ਮੱਛੀ ਪਾਲਕਾਂ ਨੂੰ ਮੁਸ਼ਕਲ ਵੀ ਆਉਂਦੀ ਹੋਣੀ ਬਿਜਲੀ ਦੀ। ਬਿਜਲੀ ਦੇ ਹੱਲ ਲਈ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ?
ਝੀਂਗਾ ਪਾਲਣ ਦਾ ਕਿੱਤਾ ਇੱਕ ਅਜਿਹਾ ਕਿੱਤਾ ਹੈ ਜਿਹਦੇ ਵਿੱਚ 24 ਘੰਟੇ ਸਾਨੂੰ ਬਿਜਲੀ ਦੀ ਜ਼ਰੂਰਤ ਹੈ ਅਤੇ ਬਿਜਲੀ ਤੋਂ ਬਿਨਾਂ ਤਾਂ ਅਸੀਂ ਝੀਂਗਾ ਪਾਲਣ ਦਾ ਸੋਚ ਵੀ ਨਹੀਂ ਸਕਦੇ। ਔਰ ਸਾਡੇ ਜਿੰਨੇ ਵੀ ਝੀਂਗਾ ਫਾਰਮਰ ਹੈ, ਉਹਨਾਂ ਨੇ ਈਵਨ ਕਿ ਜਨਰੇਟਰ ਬੈਕਅਪ ਦੇ ਤੌਰ 'ਤੇ ਵੀ ਰੱਖੇ ਹੋਏ ਆ ਵੀ ਜੇ ਸਾਨੂੰ ਕੱਟ ਇੱਕ ਘੰਟੇ ਤੋਂ ਵੱਧ ਦਾ ਲੱਗ ਜਾਂਦਾ, ਤਾਂ ਸਾਨੂੰ ਨਾਲ ਦੀ ਨਾਲ ਜਨਰੇਟਰ ਦਾ ਬੈਕਅਪ ਦੇਣਾ ਪੈਂਦਾ ਹੈ। ਬਿਜਲੀ ਦਾ ਇੱਕ ਮੁੱਖ ਲੋੜ ਹੈ ਹੀ ਹੈ, ਕਿਉਂਕਿ ਇਹਦੇ ਵਿੱਚ ਸਾਨੂੰ ਆਕਸੀਜਨ ਦੀ ਲਗਾਤਾਰ ਲੋੜ ਪੈਂਦੀ ਹੈ ਔਰ ਪੱਖੇ ਤੁਸੀਂ ਦੇਖੇ ਹੋਣੇ ਆ, ਸਾਡੇ ਫਾਰਮਾਂ ਦੇ ਉੱਤੇ ਲਗਾਤਾਰ ਪੱਖੇ ਚੱਲਦੇ ਹੈ ਔਰ ਉਹਦੇ ਲਈ ਸਾਨੂੰ ਬਿਜਲੀ ਦੀ ਹਰ ਟਾਈਮ ਲੋੜ ਹੈ। ਅਤੇ ਬਿਜਲੀ ਦੇ ਜਿਹੜੇ ਰੇਟ ਹੈਗੇ ਆ, ਉਹ ਫਾਰਮਰਾਂ ਦੇ ਜੋ ਡਿਮਾਂਡ ਸੀਗੀ ਵੀ ਉਹ ਸਾਨੂੰ ਘੱਟ ਕੀਤੇ ਜਾਣ ਜਾਂ ਖੇਤੀਬਾੜੀ ਦੀ ਤਰ੍ਹਾਂ ਸਾਨੂੰ ਬਿਜਲੀ ਦੇ ਜਿਹੜੇ ਰੇਟ ਹੈ ਉਹ ਕੁਛ ਘਟਾ ਕੇ ਜਾਂ ਮਾਫ ਕੀਤੇ ਜਾਣ। ਉਹਦੇ ਲਈ ਸਰਕਾਰ ਵੱਲੋਂ ਇੱਕ ਕਮੇਟੀ ਬਣਾਈ ਹੋਈ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਵੱਲੋਂ ਉਹਦੇ ਉੱਤੇ ਜਲਦੀ ਹੀ ਇੱਕ ਫਾਰਮਰਾਂ ਦੇ ਹੱਕ ਦੇ ਵਿੱਚ ਕੋਈ ਫੈਸਲਾ ਆਵੇ।
ਇਹ ਸੀਗੇ ਮੱਛੀ ਪਾਲਣ ਦੇ ਡਿਪਟੀ ਡਾਇਰੈਕਟਰ, ਜਿਨ੍ਹਾਂ ਦਾ ਕਹਿਣਾ ਹੈ ਕਿ ਝੀਂਗਾ ਮੱਛੀ ਨਾਲ ਜੋੜਨ ਲਈ ਸਮੇਂ-ਸਮੇਂ ਸਿਰ ਜਿਹੜੇ ਵਿਭਾਗ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ। ਕਿਸਾਨ ਲਗਾਤਾਰ ਜੁੜ ਵੀ ਰਹੇ ਆ। ਕਿਸਾਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਝੀਂਗੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕਾਫੀ ਦਿੱਕਤਾਂ ਵੀ ਆਈਆਂ ਹੋਈਆਂ ਇਸ ਧੰਦੇ ਨਾਲ ਜੁੜਨ ਲਈ, ਪਰ ਜਿਹੜਾ ਹੈਗਾ ਹੁਣ ਕਿਸ ਤਰ੍ਹਾਂ ਦਾ ਮੁਨਾਫਾ ਲੈ ਰਹੇ ਹੈਗੇ ਆ। ਕੀ ਨਾਂ ਜੀ, ਕਿਸ ਤਰ੍ਹਾਂ ਦੀ ਮੁਸ਼ਕਲਾਂ ਆਈਆਂ ਇਸ ਝੀਂਗੇ ਦੇ ਵਿੱਚ?
ਸਿੰਘ ਸਾਹਿਬ ਦਾ ਮੁਸ਼ਕਲਾਂ ਦੇ ਖੁਦੀਆਂ ਜਿਹੜਾ ਕੰਮ ਕਰਦਾ, ਪਰ ਮੁਸ਼ਕਲਾਂ ਹੁਣ ਹੁਣ ਵੱਧ ਰਹੀ ਹੈ। ਸਰਕਾਰ ਵੱਲੋਂ ਹੀ ਕਮੀ ਹੈ ਸਾਡੇ ਲਈ। ਅਸੀਂ ਨਾ ਜੀ ਤੁਹਾਡੇ ਰਾਹੀਂ ਪਹੁੰਚਾਉਣਾ ਚਾਹੁੰਦੇ ਗੱਲ ਮੁੱਖ ਮੰਤਰੀ ਤੱਕ। ਸਾਡੇ ਨਾਲ ਸਾਲ ਹੋ ਗਿਆ ਜੀ, ਸਾਨੂੰ ਮੁੱਖ ਮੰਤਰੀ ਨਾਲ ਮੀਟਿੰਗ ਨਹੀਂ ਕਰਾਈ। ਅਸੀਂ ਬਲਜੀਤ ਕੌਰ ਬੀਬੀ ਇੱਥੇ ਸਾਡੇ MLA ਨੇ, ਮੰਤਰੀ ਨੇ, ਉਹਨਾਂ ਨੂੰ ਕਿਹਾ, ਇੱਥੇ ਵੀ ਆਉਂਦੇ ਰਹੇ ਆ ਖੁੱਡੀਆਂ ਸਾਹਿਬ ਨੇ, ਪਰ ਸਾਡੀ ਪਹੁੰਚ ਨਹੀਂ ਉੱਥੇ ਤੱਕ ਜਾਣ ਦੀ। ਉਹਨਾਂ ਨੂੰ ਕਹਿੰਦੇ ਉਹਨਾਂ ਕਰਾਈ ਨਹੀਂ।
ਕੀ ਕਾਰਨ ਕੀ ਹੈਗੇ ਆ? ਕਿਉਂਕਿ ਇਸ ਡਿਪਾਰਟਮੈਂਟ ਦੇ ਜਿਹੜੇ ਹੈਗੇ ਮੰਤਰੀ, ਜਿਹੜੇ ਆਪਣੇ ਹਲਕੇ ਦੇ ਮੰਤਰੀ ਹੈਗੇ ਆ, ਉਹ ਤੁਸੀਂ ਕਹਿ ਰਹੇ ਹੋ ਕਿ ਵਾਰ-ਵਾਰ ਗੱਲ ਕਰਦੇ, ਕੀ ਕਾਰਨ ਕੀ ਰਿਹਾ ਹੈਗਾ, ਕਿਸਾਨਾਂ ਨੂੰ ਕਿਉਂ ਨਹੀਂ ਇੱਥੇ ਬੁਲਾਇਆ ਜਾਂਦਾ?
ਕਾਰਨ ਜੀ ਬਸ ਇਹ ਸਾਨੂੰ ਤੇ ਉਹ ਕਹਿੰਦੇ ਅਸੀਂ ਬਸ ਹੁਣ ਜਾਵਾਂਗੇ ਚੰਡੀਗੜ੍ਹ, ਦੱਸਾਂਗੇ, ਉਹ ਤੋਂ ਬਾਅਦ ਕੋਈ ਦੱਸਦਾ ਨਹੀਂ। ਅਸੀਂ ਫਿਰ ਪੁੱਛਦੇ ਪੈਂਦੇ ਵੀ ਇਸ ਤਰ੍ਹਾਂ ਨਹੀਂ ਸਾਡਾ ਕੋਈ ਸਿਰੇ ਲੱਗੀ ਗੱਲ। ਪਰ ਸਾਡਾ ਬਿਜਲੀ ਦੀ ਮੁਸ਼ਕਲ ਬਹੁਤ ਜ਼ਿਆਦਾ ਜੀ। ਬਿਜਲੀ ਸਾਨੂੰ ਕਮਰਸ਼ੀਅਲ ਰੇਟ ਲੱਗ ਰਿਹਾ। ਇੱਕ ਕਿਸਾਨ ਦਾ ਕੰਮ ਹੈ, ਕਿਸਾਨੀ 'ਚ ਆਉਂਦਾ ਝੀਂਗਾ ਫਲ ਮੱਛੀ ਵੱਲ ਜੋ ਵੀ ਹੈ ਖੇਤੀ ਧੰਦੇ, ਪਰ ਸਾਨੂੰ ਇਹਨਾਂ ਨੇ ਸੈੱਲ ਵਾਲੀ ਪਾਲਿਸੀ ਲਾਈ ਹੋਈ ਹੈ। ਸੈੱਲ ਵਾਲੀ ਪਾਲਿਸੀ ਸਾਨੂੰ ਉਹਦੇ 'ਚ ਸਾਨੂੰ ਜੁਰਮਾਨੇ ਪਈ ਜਾਂਦੇ ਆ, ਲੋਡ ਵੱਧ ਆ ਜੀ, ਘੱਟ ਹੈ ਜੀ। ਇਹਦੇ 'ਚ ਸਾਡਾ ਕੋਈ ਸਾਨੂੰ ਇੱਕ ਘੱਟੋ ਘੱਟ ਹਰ ਫਾਰਮਰ ਨੂੰ ਇੱਕ ਟ੍ਰਾਂਸਫਾਰਮਰ 'ਤੇ 50 ਕਿਲੋਵਾਟ ਲੋਡ ਹੋਣਾ ਚਾਹੀਦਾ, ਜ਼ਰੂਰੀ ਆ ਕਿ ਚਲੋ ਕਿਸੇ ਟਾਈਮ ਇਹ ਨਹੀਂ ਵੀ ਅਸੀਂ 50 ਕਿਲੋਵਾਟ ਸਾਰਾ ਚਲਾਈ ਜਾਂਦੇ, ਪਰ ਸਾਨੂੰ ਕਿਸੇ ਟਾਈਮ ਚਲਾਉਣਾ ਪੈਂਦਾ। ਇੱਕ ਵਾਰੀ ਚੱਲ ਗਿਆ ਨਾ ਇੱਕ ਮਿੰਟ ਤੇ ਇੱਕ ਮਹੀਨਾ ਉਹ ਰਹਿੰਦਾ।
ਜੇਕਰ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ ਹੈਗਾ ਤਾਂ ਬੇਸ਼ੱਕ ਵਿਭਾਗ ਜਿਹੜਾ ਕਿਸਾਨਾਂ ਨੂੰ ਲਗਾਤਾਰ ਇਸ ਧੰਦੇ ਨਾਲ ਜੋੜ ਰਿਹਾ ਹੈਗਾ, ਕਿਉਂਕਿ ਕਮਾਈ ਦਾ ਸਾਧਨ ਹੈਗਾ। ਜੇ ਬਿਜਲੀ ਦੀ ਸਮੱਸਿਆ ਨਹੀਂ ਹੱਲ ਹੁੰਦੀ ਤਾਂ ਫਿਰ ਕਿਸਾਨ ਕਿਸ ਤਰ੍ਹਾਂ ਮੁੱਖ ਮੋੜਦਾ?
ਵੇਖੋ ਜੀ, ਕਿਸਾਨ ਤਾਂ ਮੁੱਖ ਮੋੜਦੇ, ਪਰ ਇਹਨਾਂ ਦੇ ਜਿਹੜਾ ਹੁਣ ਆਪਾਂ ਇੱਥੋਂ ਦੀ ਗੱਲ ਕਰਦੇ ਹਾਂ, ਸਾਡੇ ਸਕੀਮ ਸਾਹਿਬ ਮਤਲਬ ਇਹਨਾਂ ਨੇ ਇਹ ਜਿੰਨੀ ਜਿੰਨੀ ਇਹਨਾਂ ਦੀ ਪਹੁੰਚ ਹੈ, ਇਹ ਤਾਂ ਸਾਡੀ ਮਦਦ ਕਰਦੇ ਆ, ਪਰ ਸਾਡੀ ਉੱਤੋਂ ਤੱਕ ਗੱਲ ਉੱਥੇ ਇਹਨਾਂ ਦੀ ਪਹੁੰਚ ਖਤਮ ਹੋ ਜਾਂਦੀ, ਸਾਡੀ ਹੋ ਜਾਂਦੀ। ਗੱਲ ਤਾਂ ਉੱਤੋਂ ਦੀ ਚੱਲਣੀ ਹੈ ਜੀ। ਬਿਜਲੀ ਦਾ ਮਹਿਕਮਾ, ਜੇ ਕੋਈ ਬਿਜਲੀ ਮੰਤਰੀ ਹੈ ਉਹ ਅੱਡ ਆ, ਸਾਡਾ ਖੇਤੀਬਾੜੀ ਮੰਤਰੀ ਅੱਡ ਆ, ਉਹਨਾਂ ਦੀ ਕੋਈ ਆਪਸ ਵਿੱਚ ਕੋਈ ਗੱਲ ਹੋਵੇ, ਉਹ ਉਹਦੇ ਕੋਲ ਲੈਵਲ ਮੁੱਖ ਮੰਤਰੀ ਦਾ, ਮੁੱਖ ਮੰਤਰੀ ਤੱਕ ਗੱਲ ਸਾਡੀ ਪਹੁੰਚਾਈ ਜਾਵੇ ਤਾਂ ਫਿਰ ਸਾਡੀ ਬਹਿ ਕੇ ਗੱਲ ਮੁੱਖ ਮੰਤਰੀ ਕਰ ਸਕਦਾ ਹੱਲ ਜੀ। ਪਰ ਇਹ ਗੱਲ ਤੇ ਵੀ ਇੱਥੋਂ ਤੱਕ ਪਹੁੰਚਦੀ ਨਹੀਂ ਗੱਲ। ਜੇ ਪਹੁੰਚਾਈ ਜਾਵੇ ਤਾਂ ਤੁਹਾਡੇ ਰਾਹੀਂ ਅਸੀਂ ਕਹਿੰਦੇ ਹਾਂ ਕਿ ਪਹੁੰਚਾਓ ਸਾਡੀ ਗੱਲ। ਕਿਉਂਕਿ ਹੁਣ ਇਹਨਾਂ ਨੇ, ਮੈਂ ਅੱਜ ਹੀ ਖਬਰ ਸੁਣੀ ਸੀ, ਇਹਦੇ ਵਿੱਚ DC ਮਤਲਬ ਵੀ ਹਰ ਇੱਕ ਮੁੱਖ ਮੰਤਰੀ ਨੇ DC ਨੂੰ ਆਫਰ ਦੇ ਦਿੱਤੀ ਆ ਕਿ ਜੇ ਕੋਈ ਕਿਸੇ ਨੂੰ ਆਉਂਦੀ ਆ, ਕੋਈ ਕਿਸੇ ਦੀ ਗੱਲ ਦੀ ਮੁਸ਼ਕਲ ਆ, ਤੇ ਉਹ DC ਦਫ਼ਤਰ ਆ ਕੇ ਦੱਸੇ ਤੇ ਉਹ ਮੁੱਖ ਮੰਤਰੀ ਤੱਕ ਗੱਲ ਪਹੁੰਚਾਉਣਗੇ। 15 ਦਿਨਾਂ 'ਚ ਉਹਦਾ ਹੱਲ ਹੋਊਗਾ। ਅਸੀਂ ਉਹ ਵੀ ਬਣਾ ਕੇ ਵੇਖ ਲੈਂਦੇ ਤੁਹਾਡੇ ਰਾਹੀਂ ਵੀ ਚਲੋ ਜੀ, ਸਾਨੂੰ DC ਨਾਲ ਸਾਡੀ ਗੱਲਬਾਤ ਹੋ ਜੇ, ਚਲੋ ਉਹਦੇ ਰਾਹੀਂ ਹੋ ਸਕਦਾ ਤਾਂ ਅਸੀਂ ਉਹਦੇ ਰਾਹੀਂ ਪਹੁੰਚਾਈਏ ਗੱਲ। ਪਰ ਸਾਡੀ ਇਹ ਵੱਡੀ ਬਹੁਤ ਮੁਸ਼ਕਲ ਹੈ। ਜੇਕਰ ਬਿਜਲੀ ਦਾ ਮਸਲਾ ਨਹੀਂ ਹੱਲ ਹੁੰਦਾ, ਕੁਛ ਕਿਸਾਨ ਹੁਣ ਇੱਥੇ ਸਾਡੇ ਪਿੰਡ ਹੀ ਛੱਡ ਗਏ।
ਦੂਜੇ ਅਜੇ ਹੋਰ ਵੀ ਛੱਡ ਜਾਣਗੇ।
ਜਿਵੇਂ ਕਿ ਝੀਂਗਾ ਮੱਛੀ ਪਾਲਣ ਕਿਸਾਨਾਂ ਦਾ ਕਹਿਣਾ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜਿਹੜਾ ਹੈਗਾ ਕਾਫੀ ਸੇਮ ਨਾਲ ਪ੍ਰਭਾਵਿਤ ਸੀਗਾ। ਬੇਸ਼ੱਕ ਜਿਹੜਾ ਹੈਗਾ ਉਹਨਾਂ ਜ਼ਮੀਨਾਂ ਨੂੰ ਆਬਾਦ ਕਰਨ ਲਈ ਕਿਸਾਨਾਂ ਨੇ ਇਹ ਧੰਦਾ ਸ਼ੁਰੂ ਕੀਤਾ ਸੀ, ਪਰ ਜਿਹੜੀ ਹੁਣ ਬਿਜਲੀ ਦੀ ਸਮੱਸਿਆ ਆਉਣ ਕਰਕੇ ਜਿਹੜਾ ਹੈਗਾ ਉਹਨਾਂ ਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਹੈਗਾ, ਜਿਸ ਕਰਕੇ ਉਹ ਇਸ ਧੰਦੇ ਦੇ ਵੱਲੋਂ ਵੀ ਮੁੱਖ ਮੋੜਨ ਲਈ ਤਿਆਰ ਹੈ, ਕਿਉਂਕਿ ਬਿਜਲੀ ਦੇ ਵੱਡੇ ਵੱਡੇ ਬਿੱਲ ਆਉਣ ਕਰਕੇ ਕਾਫੀ ਨੁਕਸਾਨ ਵਿੱਚ ਝੱਲਣਾ ਪੈ ਰਿਹਾ ਸੀ। ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਇਹ ਮੁਕਤਸਰ ਜ਼ਿਲ੍ਹੇ ਦੇ ਜਿਹੜੇ ਏਰੀਆ ਸੀਗਾ ਜ਼ਿਆਦਾਤਰ ਸੇਮ ਨਾਲ ਪ੍ਰਭਾਵਿਤ ਸੀਗਾ। ਜ਼ਮੀਨਾਂ ਨੂੰ ਆਬਾਦ ਕਰਨ ਲਈ ਉਹਨਾਂ ਨੇ ਆਪਣਾ ਧੰਦਾ ਸ਼ੁਰੂ ਕੀਤਾ ਸੀਗਾ। ਕਦੋਂ ਤੋਂ ਸ਼ੁਰੂ ਕੀਤਾ ਸੀਗਾ, ਕਿੰਨੇ ਏਕੜ ਤੋਂ ਸ਼ੁਰੂ ਕੀਤਾ ਸੀਗਾ, ਹੁਣ ਕਿਸ ਤਰ੍ਹਾਂ ਦੇ ਹਾਲਾਤ?
ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ ਸੀ, 2021 ਦੇ ਵਿੱਚ ਸ਼ੁਰੂ ਕੀਤਾ ਸੀ। ਉਸ ਟਾਈਮ 'ਤੇ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਉਸ ਟਾਈਮ ਜਿਹੜਾ ਪ੍ਰੋਡਕਸ਼ਨ ਕੋਸਟ ਸੀ ਉਹ ਘੱਟ ਸੀ ਅਤੇ ਅੱਜ ਦੇ ਟਾਈਮ 'ਚ ਸਾਨੂੰ ਬਿਜਲੀ ਪਲੱਸ ਫੀਡ ਪਲੱਸ ਹੋਰ ਵੀ ਵਾਧੂ ਦੇ ਖਰਚੇ ਜਿਹੜੇ ਉਹ ਐਕਸਟਰਾ ਪੈ ਰਹੇ ਆ, ਜਿਹਦੇ ਕਰਕੇ ਜਿਹੜੀ ਇਹਦੀ ਪ੍ਰੋਡਕਸ਼ਨ ਕੋਸਟ ਵੱਧਦੀ ਆ ਅਤੇ ਜੋ ਇਹਦਾ ਪ੍ਰੋਫਿਟ ਆ ਉਹ ਸਾਨੂੰ ਘੱਟ ਪੈਂਦਾ।
ਬੇਸ਼ੱਕ ਜਿਹੜਾ ਪਹਿਲਾਂ ਕਿੰਨਾ ਕੁ ਮੁਨਾਫਾ ਹੋ ਜਾਂਦਾ ਸੀਗਾ, ਹੁਣ ਜਦੋਂ ਕਦੋਂ ਤੋਂ ਬਿਜਲੀ ਦੇ ਰੇਟ ਲਾਉਣੇ ਸ਼ੁਰੂ ਕੀਤੇ ਹੈਗੇ ਆ, ਜੇਕਰ ਬਿਜਲੀ ਦੇ ਰੇਟ ਕੋਈ ਸਮੱਸਿਆ ਨਹੀਂ ਹੱਲ ਹੁੰਦੀ ਤਾਂ ਫਿਰ ਕਿਵੇਂ ਜਿਹੜੀ ਹੋਰ ਧੰਦੇ ਨਾਲ ਮਿਲੇਗੀ?
ਦੇਖੋ, ਬਿਜਲੀ ਦੇ ਦਰਾਂ ਦੀ ਗੱਲ ਕਰੀਏ, ਇਹ ਤਾਂ ਹੁਣ ਪਿੱਛੇ ਜਿਹੇ ਵੀ ਫੇਰ ਇਹਨਾਂ ਨੇ ਵਧਾ ਦਿੱਤੀਆਂ, ਕਹਿੰਦੇ ਨਾਈਟ ਨੂੰ ਜਿਹੜੀਆਂ ਯੂਨਿਟਾਂ ਬਚਣਗੀਆਂ ਉਹਨਾਂ ਦਾ ਐਕਸਟਰਾ ਜਿਹੜੇ ਉਹ ਲੱਗਿਆ ਕਰੂ ਖਰਚਾ। ਅਤੇ ਜਿਹੜਾ ਮੁੱਦਾ ਇਹ ਆ ਵੀ ਜਿਹੜਾ 2021 ਦੇ ਵਿੱਚ ਅਤੇ ਅੱਜ ਦੇ ਟਾਈਮ 'ਚ ਕਾਫੀ ਫਰਕ ਆ, ਅਤੇ ਜਿਹਦੇ ਕਰਕੇ ਪਹਿਲਾਂ ਤਾਂ ਬਿਜਲੀ ਹੀ ਮੇਨ ਸਾਡੀ ਸਭ ਤੋਂ ਵੱਧ ਸਾਰੇ ਕਿਸਾਨਾਂ ਦੀ ਪ੍ਰੋਬਲਮ ਮੇਨ ਬਿਜਲੀ ਆ। ਜੇ ਇਹਦੀਆਂ ਦਰਾਂ ਘਟਾ ਦਿੱਤੀਆਂ ਜਾਣ ਤਾਂ ਸਾਡੇ ਸਾਰੇ ਕਿਸਾਨ ਸਫਲ ਹੋ ਜਾਣਗੇ, ਨਹੀਂ ਤਾਂ ਡੇ ਬਾਏ ਡੇ ਕੰਮ ਬੰਦ ਹੋਣ ਦੀ ਕਗਾਰ।
ਬੇਸ਼ੱਕ ਵਿਭਾਗ ਵੱਲੋਂ ਨਵੇਂ ਨਵੇਂ ਸਮੇਂ ਸਮੇਂ ਸਿਰ ਜਿਹੜਾ ਉਪਰਾਲਾ ਕੀਤਾ ਜਾਂਦਾ, ਕਿਸਾਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੁਕਤਸਰ ਜ਼ਿਲ੍ਹਾ ਜਿਹੜਾ ਕਾਫੀ ਪ੍ਰਭਾਵਿਤ ਰਿਹਾ ਸੀਗਾ ਸੇਮ ਕਰਕੇ। ਹੁਣ ਮੁਕਤਸਰ ਜ਼ਿਲ੍ਹੇ ਦੀ ਬਾਤ ਕਰਨ ਲਈ ਜਿਹੜਾ ਵਿਭਾਗ ਨੇ ਕੋਸ਼ਿਸ਼ਾਂ ਕੀਤੀਆਂ, ਪਰ ਹੁਣ ਜੇ ਵੀ ਲੱਗਦਾ ਹੈਗਾ ਵੀ ਕਿਸਾਨ ਕਿੰਨੇ ਕੁ ਜੁੜੇ ਹੈਗੇ ਆ, ਜੇਕਰ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਕਿੰਨੇ ਕਿਸਾਨ ਵਾਂਝੇ ਹੋਏ?
ਦੇਖੋ ਜੀ, ਮੰਨ ਲਓ ਅਸੀਂ ਇਸ ਵਕਤ ਤੋਂ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਸਾਨੂੰ ਇਸ ਸਹਾਇਕ ਧੰਦੇ ਨਾਲ ਜੋੜ ਰਹੀ ਆ, ਪਰ ਦੂਜੇ ਪਾਸੇ ਸਰਕਾਰ ਸਾਨੂੰ ਦਬਾ ਵੀ ਰਹੀ ਆ। ਮੰਨ ਲਓ ਮੇਨ ਮੁੱਦਾ ਫਿਰ ਵਿੱਚ ਬਿਜਲੀ ਦਾ ਹੀ ਆਉਂਦਾ ਅਤੇ ਦੂਜਾ ਮੇਨ ਮੁੱਦਾ ਚਲੋ ਫੀਡ ਜੇ ਉਹਨਾਂ ਨੇ ਆਪਦੇ ਫੀਡ ਦੀ ਕੋਸਟ ਲੈਣੀ ਲੈਣੀ, ਕਿਉਂਕਿ ਸਾਨੂੰ ਲੋੜ ਆ ਫੀਡ ਦੀ, ਅਸੀਂ ਉਹ ਪਾਉਣੀ ਪਾਉਣੀ। ਪਰ ਜਿੱਥੇ ਸਰਕਾਰ ਸਾਡੀ ਹੈਲਪ ਕਰ ਸਕਦੀ ਹੈ, ਬਿਜਲੀ 'ਤੇ ਹੈਲਪ ਕਰ ਸਕਦੀ ਆ, ਸਾਨੂੰ ਉਹਦੇ 'ਤੇ ਸਬਸਿਡੀ ਦੇ ਸਕਦੀ ਹੈ। ਦੇਖੋ, ਸਾਡਾ ਕੰਮ ਚੱਲਣਾ ਹੁੰਦਾ ਸਿਰਫ 4 ਮਹੀਨੇ, 4 ਮਹੀਨੇ ਸਾਡਾ ਕੰਮ ਚੱਲਦਾ, ਪਰ ਜਿਹੜਾ ਸਾਡਾ ਮੀਟਰ ਆ ਉਹ ਕਮਰਸ਼ੀਅਲ ਆ, ਬੰਦ ਪਏ ਮੀਟਰ ਨੂੰ ਫਿਰ ਉਹ ਐਕਸਟਰਾ ਬਿੱਲ ਪਾਉਂਦੇ ਆ।
12 ਮਹੀਨਿਆਂ ਦਾ ਚਾਰਜ ਪੈ ਜਾਂਦਾ।
12 ਮਹੀਨੇ ਦਾ ਸਾਨੂੰ ਫੇਰ ਚਾਰਜ ਪੈਂਦਾ, ਉਹ ਕਿਹੜੀ ਗੱਲ ਦਾ ਪੈਂਦਾ? ਸਭ ਤੋਂ ਵੱਡਾ ਵੱਡਾ ਮੇਨ ਮੁੱਦਾ ਸਾਡਾ ਸਿਰਫ ਬਿਜਲੀ ਆ।
ਪਾਲਿਸੀ ਹੈ ਨਹੀਂ ਜੀ, ਇਹਦੀ ਪਾਲਿਸੀ ਬਣਾਈ ਜਾਵੇ ਜੀ।
ਇਹਦੀ ਕੋਈ ਪਾਲਿਸੀ ਬਣਾਈ ਜਾਵੇ, ਸਾਡੇ ਵਾਸਤੇ ਕੁਛ ਅਲੱਗ ਦਰਾਂ ਤੈਅ ਕੀਤੀਆਂ ਜਾਣ, ਕਿਉਂਕਿ ਸਾਡਾ ਸਿਰਫ 120 ਦਿਨਾਂ ਦਾ ਕੰਮ ਹੈ।
ਸਾਨੂੰ ਸਮੱਸਿਆ ਚੋਂ ਕੱਢਿਆ ਜਾਵੇ।
ਜਿਵੇਂ ਕਿ ਇਹਨਾਂ ਨੇ ਵੀ ਦੱਸਿਆ ਹੈ ਕਿ ਬੇਸ਼ੱਕ ਇਹਨਾਂ ਨੇ ਆਪਣਾ ਜਿਹੜਾ ਧੰਦਾ ਸ਼ੁਰੂ ਕੀਤਾ ਸੀਗਾ ਤਾਂ ਜੋ ਆਪਣੀ ਖੇਤੀ ਵਿਭਿੰਨਤਾ ਲਿਆ ਕੇ ਜਿਹੜਾ ਹੈਗਾ ਆਪਣਾ ਗੁਜ਼ਾਰਾ ਕਰ ਸਕਣ, ਪਰ ਜਿਹੜੀ ਇਹ ਬਿਜਲੀ ਦੀ ਸਮੱਸਿਆ ਵੱਡੀ ਗੰਭੀਰ ਬਣੀ ਹੋਈ ਹੈ, ਕਿਉਂਕਿ ਖੇਤੀ ਨਾਲ ਇਸ ਧੰਦੇ ਨੂੰ ਜਿਹੜਾ ਬਿਜਲੀ ਨਾਲ ਜੋੜਿਆ ਜਾਵੇ, ਪਰ ਜਿਹੜੀ ਇਹਦੀਆਂ ਸਮੱਸਿਆ ਕਰਕੇ ਇਹ ਧੰਦਾ ਦਿਨੋਂ ਦਿਨ ਵੀ ਨਕਾਰਨ ਦੀ ਵੀ ਗੱਲ ਕੀਤੀ ਹੈ, ਕਿਉਂਕਿ ਬੇਸ਼ੱਕ ਜਿਹੜੀਆਂ ਫਸਲਾਂ ਨਹੀਂ ਹੁੰਦੀਆਂ ਸੀਗੀਆਂ ਉਹਨਾਂ ਨੇ ਧੰਦੇ ਵੱਲ ਜੁੜੇ ਸੀਗੇ, ਪਰ ਸਮੱਸਿਆ ਜਿਉਂ ਦੀ ਤਿਉਂ ਆ ਬਿਜਲੀ ਦੀ। ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈਗੀ ਹੈ, ਕਿੰਨੇ ਏਕੜ ਤੋਂ ਤੁਸੀਂ ਧੰਦਾ ਸ਼ੁਰੂ ਕੀਤਾ ਸੀ, ਉਸ ਤਰ੍ਹਾਂ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਹੁਣ ਕੀ ਹਾਲਾਤ?
ਸਰ, 1 ਏਕੜ ਤੋਂ ਕੀਤਾ ਸਰ।
ਇਹ ਮੁਸ਼ਕਲਾਂ ਮੇਨ ਦੋ ਹੀ ਹੈ ਜੀ ਸਾਡੇ, ਬਿਜਲੀ ਦੀ ਅਤੇ ਮਾਰਕੀਟਿੰਗ ਦੀ। ਬਸ ਦੋ ਮੁਸ਼ਕਲ ਹੈਗੀ। ਮਾਰਕੀਟਿੰਗ ਸਾਡੇ ਜਦੋਂ ਝੀਂਗਾ ਤਿਆਰ ਹੁੰਦਾ ਉਦੋਂ ਬਹੁਤ ਮੁਸ਼ਕਲ ਆ ਰਹੀ ਹੈ 2 ਸਾਲ ਤੋਂ ਅਤੇ ਬਿਜਲੀ ਦੀ ਮੇਨ ਸਮੱਸਿਆ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਇਸ ਧੰਦੇ ਨੂੰ ਬਚਾਇਆ ਜਾਵੇ।
ਪਹਿਲਾਂ ਕੀ ਹਾਲਾਤ ਕੀ ਸੀਗੇ ਜਦੋਂ ਤੁਸੀਂ ਜ਼ਮੀਨ ਸੀਗੀ, ਤੁਹਾਡੀ ਜ਼ਮੀਨ ਸੀਗੇ, ਸੇਮ ਨਾ ਕਰਕੇ ਕੋਈ ਫਸਲ ਨਹੀਂ ਹੁੰਦੀ ਸੀਗੀ, ਉਸ ਤੋਂ ਬਾਅਦ ਜਿਹੜਾ ਧੰਦਾ ਸ਼ੁਰੂ ਨਾਲ ਕਿੰਨਾ ਕੁ ਮੁਨਾਫਾ ਹੋ ਗਿਆ?
ਅਸੀਂ ਤਾਂ ਜੀ ਇਸ ਧੰਦੇ ਨੂੰ ਕ੍ਰਾਂਤੀ ਸਮਝਦੇ ਸੀ। ਪਹਿਲਾਂ ਤਾਂ ਮੰਨ ਲਓ ਵੀ 2 ਲੱਖ ਰੁਪਏ ਕਿੱਲੇ ਦਾ ਭੱਜ ਰਿਹਾ ਸੀ 2021 ਤੱਕ, ਅਤੇ ਹੁਣ 2 ਸਾਲ ਤੋਂ ਅਸੀਂ ਲੈਵਲ ਹੋ ਰਹੇ ਹਾਂ, ਮਤਲਬ ਬਰਾਬਰ ਹੋ ਰਹੇ ਹਾਂ। ਅਤੇ ਜਿਹੜੇ 21 'ਚ ਪੈਸੇ ਬਚਾਏ ਸੀ, ਉਹ ਬਿਜਲੀ ਮਹਿਕਮਾ ਸਾਡੇ ਤੋਂ ਗਲ 'ਚ ਅੰਗੂਠਾ ਦੇ ਕੇ ਅਤੇ ਵਾਪਸ ਲੈ ਗਿਆ ਉਹ ਪੈਸੇ।
ਕਿੰਨੀ ਇੱਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ? ਜਿਵੇਂ ਤੁਸੀਂ ਦੱਸਿਆ ਦੋ ਮੁਸ਼ਕਲਾਂ ਤਾਂ ਗੰਭੀਰ ਬਣੀਆਂ ਹੋਈਆਂ, ਲੇਬਰ ਵੀ ਰੱਖਣੀ ਪੈਂਦੀ ਹੋਣੀ ਤੇ 24 ਘੰਟੇ ਧਿਆਨ ਵੀ ਰੱਖਣਾ ਪੈਂਦਾ ਹੋਣਾ।
ਹਾਂਜੀ ਜੀ। ਤੁਸੀਂ ਐਂ ਸਮਝ ਲਓ ਵੀ ਰੱਬ ਨੂੰ ਪਾਉਣਾ ਸੌਖਾ, ਝੀਂਗਾ ਪਾਲਣਾ ਔਖਾ ਜੀ, ਇੰਨੀ ਸਮੱਸਿਆ ਹੈ।
ਪਿੰਡ ਦੇ ਵਿੱਚ ਕਿੰਨੀ ਕੁ ਜ਼ਮੀਨ ਸੀ ਜਿਹੜੀ ਸੇਮ ਨਾਲ ਪ੍ਰਭਾਵਿਤ ਸੀਗੀ, ਹੁਣ ਕਿੰਨੇ ਏਕੜ ਦੇ ਵਿੱਚ ਪਿੰਡ ਦੇ ਵਿੱਚ ਕੰਮ
ਸਾਡੇ ਪਿੰਡ 'ਚ ਤਕਰੀਬਨ 1000 ਏਕੜ ਹੋਊ ਮਤਲਬ ਨਹੀਂ, ਜਿਹੜੀ ਬਰਬਾਦ ਜ਼ਮੀਨ ਹੈ, ਸੇਮ ਸੇਮ ਪ੍ਰਭਾਵਿਤ ਹੈ, 1000 ਏਕੜ ਜ਼ਮੀਨ ਸੀ ਸੇਮ।
ਸੇਮ? ਹੁਣ ਕਿੰਨੇ ਏਕੜ ਦਾ ਜਿਹੜੀ ਹੈ?
ਹੁਣ ਤਕਰੀਬਨ 100 ਏਕੜ।
ਜਿਵੇਂ ਕਿ ਇਹਨਾਂ ਨੌਜਵਾਨ ਕਿਸਾਨ ਨੇ ਵੀ ਦੱਸਿਆ ਕਿ ਬੇਸ਼ੱਕ ਇਹਨਾਂ ਦਾ ਪਿੰਡ ਜਿਹੜਾ ਹੈਗਾ ਲੰਮੇ ਸਮੇਂ ਤੋਂ ਸੇਮ ਦੀ ਮਾਰ ਝੱਲ ਰਿਹਾ ਸੀਗਾ, ਕਿਉਂਕਿ 1000 ਏਕੜ ਦੇ ਕਰੀਬ ਜਿਹੜੀ ਹੈਗੀ ਹੈ ਸੇਮ ਦੀ ਮਾਰ ਥੱਲੇ ਸੀਗੀ, ਕੋਈ ਫਸਲ ਨਹੀਂ ਹੁੰਦੀ ਸੀਗੀ। ਦੂਸਰੇ ਪਾਸੇ ਵਿਭਾਗ ਨੇ ਜਿਹੜਾ ਹੈਗਾ ਝੀਂਗੇ ਮੱਛੀ ਪਾਲਣ ਜਿਹੜਾ ਕਿਸਾਨਾਂ ਨੂੰ ਨਾਲ ਜੁੜਿਆ। ਹੁਣ ਜਿਹੜਾ ਇਹਨਾਂ ਦਾ ਕਹਿਣਾ ਹੈ ਕਿ ਦੋ ਗੰਭੀਰ ਸਮੱਸਿਆ ਬੜੀਆਂ, ਐਕਸਪੋਰਟ ਦੀ ਤੇ ਬਿਜਲੀ ਦੀ। ਜੇਕਰ ਇਹ ਦੋਨੇ ਸਮੱਸਿਆ ਦਾ ਹੱਲ ਹੋ ਜਾਂਦਾ ਤਾਂ ਹੋਰ ਵੀ ਕਿਸਾਨ ਇਸ ਧੰਦੇ ਨਾਲ ਜੁੜਨ ਲਈ ਤਿਆਰ ਹੋ ਸਕਦੇ ਆ। Sanjha TV ਦੀ ਮਨਪ੍ਰੀਤ ਸਿੰਘ ਕੋਲੋਂ।